ਮੋਦੀ ਸਰਕਾਰ ਖੇਤੀ ਕਾਨੂੰਨ ਵਾਪਸ ਲਿਆ ਰਹੀ ਹੈ। ਖੇਤੀ ਕਾਨੂੰਨ ਵਾਪਸ ਲਿਆ ਕੇ ਲਾਗੂ ਕਰਨ ਦੇ ਲਈ ਵੱਡਾ ਕਦਮ ਚੁੱਕ ਦਿੱਤਾ ਗਿਆ। ਖੇਤੀ ਕਾਨੂੰਨ ਤਿੰਨ ਕਿਵੇਂ ਵਾਪਸ ਆ ਰਹੇ ਨੇ, ਇਸ ਨੂੰ ਲੈ ਕੇ ਪੰਜਾਬ ਦੇ ਵਿੱਚ ਕਿਸ ਤਰ੍ਹਾਂ ਦੇ ਹਾਲਾਤ ਬਣਦੇ ਜਾ ਰਹੇ ਨੇ, ਇਹਦੇ ਬਾਰੇ ਗੱਲ ਕਰਦੇ ਹਾਂ। ਤੁਸੀਂ ਜੁੜੇ ਹੋ Lok Point News ਦੇ ਨਾਲ, ਮੈਂ ਹਰਿੰਦਰ ਬਾਜਵਾ। ਬੇਸ਼ੱਕ ਤਿੰਨ ਖੇਤੀ ਕਾਨੂੰਨਾਂ ਨੂੰ ਮੋਦੀ ਸਰਕਾਰ ਨੇ ਮਾਫੀ ਮੰਗ ਕੇ ਵਾਪਸ ਲੈ ਲਿਆ ਹੋਵੇ, ਪਰ ਹੁਣ ਟੇਢੇ ਤਰੀਕੇ ਦੇ ਨਾਲ ਤਿੰਨ ਖੇਤੀ ਕਾਨੂੰਨ ਲਾਗੂ ਕਰਨ ਦਾ ਰਾਹ ਪੱਧਰਾ ਕਰ ਦਿੱਤਾ ਗਿਆ। ਇਸ ਦੇ ਵਿੱਚ ਕੇਂਦਰ ਸਰਕਾਰ ਨੇ ਸੂਬਾ ਸਰਕਾਰਾਂ ਨੂੰ ਚਿੱਠੀਆਂ ਵੀ ਲਿਖ ਦਿੱਤੀਆਂ ਨੇ, ਖਰੜੇ ਵੀ ਭੇਜ ਦਿੱਤੇ ਨੇ ਤੇ ਉੱਤੇ ਕੰਮ ਕਰਨ ਦੇ ਲਈ ਵੀ ਕਹਿ ਦਿੱਤਾ ਹੈ। ਕੇਂਦਰ ਸਰਕਾਰ ਸੂਬਾ ਸਰਕਾਰਾਂ ਦੀਆਂ ਬਾਹਾਂ ਮਰੋੜ ਕੇ ਇਹ ਲਾਗੂ ਕਰਾਉਣ ਜਾ ਰਹੀ ਹੈ। ਇਹਦੇ ਬਾਰੇ ਗੱਲ ਕਰਨੀ ਹੈ। ਦਰਅਸਲ ਇਸ ਬਾਰੇ ਗੱਲ ਕਰਦੇ ਹਾਂ, ਤੁਹਾਨੂੰ ਮੈਂ ਥੋੜ੍ਹਾ ਜਿਹਾ ਹੋਰ ਸਪਸ਼ਟ ਕਰ ਦੇਵਾਂ ਕਿ ਕਿਸ ਤਰ੍ਹਾਂ ਨਾਲ ਕੇਂਦਰ ਸਰਕਾਰ ਚਾਹੁੰਦੀ ਹੈ ਕਿ ਸੂਬਾ ਸਰਕਾਰਾਂ ਸਾਡੇ ਹਿਸਾਬ ਦੇ ਨਾਲ ਨੀਤੀ ਬਣਾ ਲੈਣ, ਜਿਹਦੇ ਵਿੱਚ ਮੰਡੀਆਂ ਨੂੰ ਖਤਮ ਕਰ ਦਿੱਤਾ ਜਾਵੇ, ਜਿਹੜੇ ਸਾਇਲੋਜ਼ ਬਣਨਗੇ ਵੱਡੇ ਵੱਡੇ ਘਰਾਣਿਆਂ ਦੇ, ਉਹਨਾਂ ਸਾਇਲੋਜ਼ ਨੂੰ ਯਾਰਡ ਮੰਨ ਲਿਆ ਜਾਵੇ ਮੰਡੀਆਂ ਦਾ, ਤੇ ਉੱਥੇ ਹੀ ਸਿੱਧੀ ਕਣਕ, ਜੀਰੀ ਜੋ ਵੀ ਜਾਣਾ ਉੱਥੇ ਸਿੱਧਾ ਜਾਵੇ। ਜਾਣੀ ਕਿ ਜਿਹੜੀ ਰੋਟੀ ਹੈ ਉਹਨੂੰ ਪੂੰਜੀਪਤੀਆਂ ਦੀ ਤਿਜੋਰੀ 'ਚ ਬੰਦ ਕਰਨ ਦਾ ਜਿਹੜਾ ਸੌਦਾ ਉਹ ਕੀਤਾ ਜਾ ਰਿਹਾ। ਇਸੇ ਤਰ੍ਹਾਂ ਨਾਲ ਹੀ ਕਿਉਂਕਿ ਕੇਂਦਰ ਸਰਕਾਰ ਇਹ 'ਚ ਕਾਨੂੰਨ ਨਹੀਂ ਬਣਾ ਸਕਦੀ, ਮੰਡੀਆਂ ਦੇ ਖਰੀਦਣ ਖਰੂਦਣ ਦੀ ਸਾਰੀ ਜਿਹੜੀ ਕਾਨੂੰਨ ਆ ਉਹ ਪੰਜਾਬ ਸਰਕਾਰ ਬਣਾ ਸਕਦੀ ਹੈ। ਉਹ ਪੰਜਾਬ ਸਰਕਾਰ ਦੀ ਜਿਹੜਾ ਉਹ ਹਿੱਸੇ ਆਉਂਦਾ, ਕਿਉਂਕਿ ਸੰਵਿਧਾਨ ਦੇ ਵਿੱਚ ਜਿਹੜੀ ਸੂਬਿਆਂ ਦੀ ਸੂਚੀ ਹੈ ਉਹਦੇ ਵਿੱਚ ਉਹ ਚੀਜ਼ ਸ਼ਾਮਲ ਹੈ। ਕੇਂਦਰ ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜੀ ਨੀਤੀ ਬਣਾਉਂਦੇ ਹਾਂ, ਸੂਬੇ ਵੀ ਉਹਦੇ ਬਰਾਬਰ ਦੀ ਨੀਤੀ ਬਣਾ ਲੈਣ ਤਾਂ ਗੱਲ ਬਸ ਬਣ ਜੂਗੀ। ਇਸ ਦਾ ਖਰੜਾ ਉਹਨਾਂ ਨੇ ਭੇਜ ਦਿੱਤਾ। ਇਸੇ ਤਰ੍ਹਾਂ ਨਾਲ ਹੀ ਹੋਰ ਜਿਹੜੀਆਂ ਸ਼ਿੱਕਾਂ ਨੇਗੀਆਂ, ਜਿਹਦੇ ਵਿੱਚ ਐਮ ਐਸ ਪੀ ਨੂੰ ਲਾਗੂ ਕਰਨ ਦੀ ਗੱਲ ਸੀ, ਹੁਣ ਕੇਂਦਰ ਸਰਕਾਰ ਐਮ ਐਸ ਪੀ ਤੋਂ ਭੱਜ ਰਹੀ ਹੈ। ਐਮ ਐਸ ਪੀ ਦੇਣ ਦੀ ਗੱਲ ਤਾਂ ਦੂਰ ਦੀ ਗੱਲ ਹੈ ਕਿ ਉਹ ਤੋਂ ਵੀ ਭੱਜ ਰਹੀ ਹੈ। ਇਹਦੇ ਬਾਰੇ ਵੀ ਇੱਕ ਤੋੜ ਲੱਭਿਆ ਗਿਆ ਆ। ਇਸ ਬਾਰੇ ਗੱਲ ਕਰਦੇ ਹਾਂ, ਬੀਕੇਯੂ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ ਨੇ ਦੱਸਿਆ ਕਿ ਕੇਂਦਰ ਸਰਕਾਰ ਵਾਪਸ ਲਏ ਤਿੰਨ ਖੇਤੀ ਕਾਨੂੰਨਾਂ ਨੂੰ ਮੁੜ ਲਾਗੂ ਕਰਨ ਦਾ ਰਾਹ ਲੱਭ ਰਹੀ ਹੈ। ਉਗਰਾਹਾਂ ਨੇ ਦੱਸਿਆ ਕਿ ਪਤਾ ਲੱਗਿਆ ਕਿ ਕੇਂਦਰ ਸਰਕਾਰ ਵੱਲੋਂ ਸੂਬਿਆਂ ਵਿੱਚ ਇਸ ਸੰਬੰਧੀ ਇੱਕ ਖਰੜਾ ਭੇਜਿਆ ਗਿਆ, ਜਿਸ ਵਿੱਚ ਸਰਕਾਰ ਵੱਲੋਂ ਸਰਕਾਰੀ ਖਰੀਦ ਤੋਂ ਪਿੱਛੇ ਹਟਣ ਦੇ ਸੰਕੇਤ ਮਿਲਦੇ ਨੇ। ਇਸੇ ਖਰੜੇ 'ਚ ਏ ਪੀ ਐਮ ਸੀ ਐਕਟ ਵਿੱਚ ਸੋਧ ਕਰਨ ਦੀ ਯੋਜਨਾ ਤਾਂ ਜੋ ਸਾਇਲੋਜ਼ ਨੂੰ ਮਾਰਕੀਟ ਯਾਰਡਾਂ ਵਿੱਚ ਬਦਲ ਦਿੱਤਾ ਜਾਵੇ ਤੇ ਕਿਸਾਨਾਂ ਦੀਆਂ ਜਿਣਸਾਂ ਨੂੰ, ਜਾਣੀ ਕਿ ਫਸਲਾਂ ਨੂੰ ਸਿੱਧਾ ਖੇਤਾਂ 'ਚੋਂ ਹੀ ਚੁੱਕ ਲਿਆ ਜਾਵੇ। ਉਹਨਾਂ ਕਿਹਾ ਕਿ ਅਜਿਹਾ ਹੋਣ ਨਾਲ ਅਨਾਜ ਮੰਡੀਆਂ ਦੇ ਨਾਲ ਨਾਲ ਸਰਕਾਰੀ ਖਰੀਦ ਪ੍ਰਣਾਲੀ ਵੀ ਖਤਮ ਹੋ ਜਾਵੇਗੀ। ਇਸ ਤੋਂ ਇਲਾਵਾ ਸਰਕਾਰ ਨੇ ਘੱਟੋ ਘੱਟ ਸਮਰਥਨ ਮੁੱਲ ਯਾਨੀ ਕਿ ਐਮ ਐਸ ਪੀ ਦੀ ਥਾਂ ਕੀਮਤ ਬੀਮਾ ਯੋਜਨਾ ਲਾਗੂ ਕਰਨ ਦੀ ਯੋਜਨਾ ਬਣਾਈ ਹੈ, ਜਦੋਂ ਕਿ ਕਿਸਾਨ ਜਥੇਬੰਦੀਆਂ ਲੰਬੇ ਸਮੇਂ ਤੋਂ ਸਾਰੀਆਂ ਫਸਲਾਂ ਤੇ ਘੱਟੋ ਘੱਟ ਸਮਰਥਨ ਮੁੱਲ ਗਰੰਟੀ ਕਾਨੂੰਨ ਦੀ ਮੰਗ ਕਰ ਰਹੀਆਂ ਨੇ। ਉਗਰਾਹਾਂ ਨੇ ਕਿਹਾ ਕਿ ਉਹਨਾਂ ਦੀ ਜਥੇਬੰਦੀ ਵੱਲੋਂ ਉਸ ਦਾ ਪੂਰਾ ਖਰੜਾ ਮੰਗ ਲਿਆ ਗਿਆ ਹੈ ਤੇ ਇਸ ਸੰਬੰਧੀ ਪੂਰੀ ਸਮੀਖਿਆ ਤੋਂ ਬਾਅਦ ਸੰਘਰਸ਼ ਬਾਰੇ ਕੋਈ ਵੱਡਾ ਫੈਸਲਾ ਲਿਆ ਜਾਵੇਗਾ।
ਉਹਨਾਂ ਕਿਹਾ ਕਿ ਪਤਾ ਲੱਗਿਆ ਕਿ ਖਰੜਾ ਨਵੰਬਰ ਦੇ ਅਖੀਰਲੇ ਹਫ਼ਤੇ ਸੂਬਿਆਂ ਨੂੰ ਭੇਜ ਕੇ ਉਹਨਾਂ ਦੀ ਸਲਾਹ ਮੰਗੀ ਗਈ, ਪਰ ਪੰਜਾਬ ਸਰਕਾਰ ਵੱਲੋਂ ਅਜੇ ਤੱਕ ਇਸ ਖਰੜੇ ਨੂੰ ਖੋਲ੍ਹਿਆ ਨਹੀਂ ਗਿਆ। ਉਹਨਾਂ ਚੇਤਾਵਨੀ ਦਿੰਦਿਆਂ ਕਿਹਾ ਕਿ ਪੰਜਾਬ 'ਚ ਨਾ ਹੀ ਅਜਿਹਾ ਕਾਨੂੰਨ ਲਾਗੂ ਹੋਣ ਦਿੱਤਾ ਜਾਵੇਗਾ ਤੇ ਨਾ ਹੀ ਅਨਾਜ ਮੰਡੀਆਂ ਦੀ ਹੋਂਦ ਨੂੰ ਪ੍ਰਭਾਵਿਤ ਹੋਣ ਦਿੱਤਾ ਜਾਵੇਗਾ। ਇੰਨਾ ਹੀ ਨਹੀਂ, ਫਸਲਾਂ ਦੀ ਸਰਕਾਰੀ ਖਰੀਦ ਵੀ ਨਹੀਂ ਰੁਕਣ ਦਿੱਤੀ ਜਾਵੇਗੀ। ਉਗਰਾਹਾਂ ਨੇ ਕਿਹਾ ਕਿ ਆਉਣ ਵਾਲੇ ਦਿਨ ਸੰਕਟ ਨਾਲ ਨਜਿੱਠਣ ਲਈ ਮੁੜ ਤੇਜ਼ ਸੰਘਰਸ਼ ਵਿੱਢਣ ਦੀ ਰੂਪਰੇਖਾ ਉਲੀਕੀ ਜਾਵੇਗੀ। ਤੁਸੀਂ ਅੰਦਾਜ਼ਾ ਲਾ ਲਓ ਕਿ ਕੇਂਦਰ ਸਰਕਾਰ ਨੂੰ ਪਤਾ ਹੈ ਕਿ ਅਸੀਂ ਕਾਨੂੰਨ ਨਹੀਂ ਲਿਆ ਸਕਦੇ ਹੁਣ, ਉਹ ਤਾਂ ਰਾਹ ਬੰਦ ਹੋ ਗਿਆ, ਹੁਣ ਦੂਜੇ ਰਾਹ ਲੱਭ ਰਹੀ ਹੈ। ਇਹਦੇ ਵਿੱਚ ਹੋਰ ਵੀ ਬਹੁਤ ਚੀਜ਼ਾਂ ਨੇ ਜਿੰਨਾ ਜਿਹੜੀਆਂ ਉਹ ਤਿੰਨ ਖੇਤੀ ਕਾਨੂੰਨਾਂ ਦੇ ਵਿੱਚ ਚੀਜ਼ਾਂ ਸੀ, ਉਹਨਾਂ ਨੂੰ ਟੇਢੇ ਤਰੀਕੇ ਦੇ ਨਾਲ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਜਿਵੇਂ ਕੰਟਰੈਕਟ ਫਾਰਮਿੰਗ ਹੈ, ਕੰਟਰੈਕਟ ਫਾਰਮਿੰਗ ਦੇ ਲਈ ਵੀ ਰਾਹ ਲੱਭਿਆ ਜਾ ਰਿਹਾ ਕਿ ਕਿਸ ਤਰ੍ਹਾਂ ਨਾਲ ਉਹਨੂੰ ਸੂਬਿਆਂ ਦੇ ਰਾਹੀਂ ਲਾਗੂ ਕਰਾਇਆ ਜਾਵੇ। ਕੇਂਦਰ ਸਰਕਾਰ ਕਹਿੰਦੀ ਕਿ ਸੂਬੇ ਆਪਣੀ ਨੀਤੀ ਬਣਾ ਲੈਣ, ਜਿਹੜੀਆਂ ਅਸੀਂ ਪ੍ਰਪੋਜ਼ਲਾਂ ਦੇ ਰਹੇ ਹਾਂ ਵੀ ਆਹ ਆਹ ਹੋਊਗਾ, ਜਾਂ ਸ਼ੈਲੋਜ਼ ਨੂੰ ਯਾਰਡ ਮੰਨ ਲਿਆ ਜਾਊਗਾ, ਸਿੱਧੀ ਫਸਲ ਜਾਊਗੀ, ਐਮ ਐਸ ਪੀ ਖਤਮ ਹੋ ਜਾਊਗੀ, ਜਿਹੜਾ ਫਸਲ ਬੀਮਾ ਯੋਜਨਾ ਲਾਗੂ ਹੋ ਜਾਊਗੀ। ਇਸੇ ਤਰ੍ਹਾਂ ਨਾਲ ਹੀ ਜਿਹੜਾ ਕੰਟਰੈਕਟ ਫਾਰਮਿੰਗ ਹੈ ਵੀ ਤੁਸੀਂ ਇਹ ਫੈਸਲੇ ਕਰ ਲਓ ਜਿਹੜੇ ਜਾਣੀ ਕਿ ਉਹ ਕਾਨੂੰਨਾਂ ਦੀ ਉਹ ਪੰਜਾਬ ਸਰਕਾਰ ਬਣਾ ਦੇਵੇ, ਉਹਦੇ ਨਾਲ ਅਸੀਂ ਅੱਗੇ ਅਸੀਂ ਅਪਰੋਚ, ਜਾਣੀ ਕਿ ਸਿੱਧਾ ਕਾਰਪੋਰੇਟ ਘਰਾਣਿਆਂ ਨੂੰ ਪੰਜਾਬ ਹਿੰਦੁਸਤਾਨ ਦੀ ਕਿਸਾਨੀ ਨੂੰ ਗਿਰਵੀ ਰੱਖਣ। ਕਿਸਾਨੀ ਅੰਦੋਲਨ ਵੇਲੇ ਇੱਕ ਨਾਅਰਾ ਚੱਲਿਆ ਸੀ ਕਿ ਅਸੀਂ ਰੋਟੀ ਨੂੰ ਤਿਜੋਰੀ 'ਚ ਬੰਦ ਨਹੀਂ ਹੋਣ ਦੇਵਾਂਗੇ, ਪੂੰਜੀਪਤੀਆਂ ਦੇ ਗੱਲੇ ਦੇ ਵਿੱਚ, ਪੂੰਜੀਪਤੀਆਂ ਦੀ ਤਿਜੋਰੀ ਦੇ ਵਿੱਚ ਰੋਟੀ ਬੰਦ ਹੋ ਜਾਵੇਗੀ। ਤੁਸੀਂ ਅੰਦਾਜ਼ਾ ਲਾ ਸਕਦੇ ਹੋ ਕਿ ਅੱਜ ਨਿੱਕੀ ਨਿੱਕੀ ਚੀਜ਼ ਤੇ ਮੋਨੋਪੋਲੀ ਹੈ। ਜਦੋਂ ਰੋਟੀ ਇਹਨਾਂ ਦੇ ਕੋਲ ਚਲ ਗਈ, ਅਨਾਜ ਇਹਨਾਂ ਦੇ ਸੈਲੋਸ 'ਚ ਬੰਦ ਹੋ ਗਿਆ, ਤਾਂ ਗਰੀਬ ਨੂੰ ਕਿਸ ਭਾਅ ਮਿਲਣਾ, ਅਮੀਰ ਨੂੰ ਕਿਸ ਭਾਅ ਮਿਲਣਾ, ਇਹ ਤੁਸੀਂ ਆਪ ਅੰਦਾਜ਼ਾ ਲਾ ਸਕਦੇ ਹੋ। ਆਪਣੇ ਤੋਂ, ਜਾਣੀ ਕਿ ਤੁਹਾਡੇ ਤੋਂ, ਮੇਰੇ ਤੋਂ, ਕਿਸਾਨਾਂ ਤੋਂ ਪੰਜ ਸੌ ਰੁਪਏ, ਮੈਂ ਉਦਾਹਰਨ ਦੇ ਰਿਹਾ, ਪੰਜ ਸੌ ਰੁਪਏ ਫੀ ਕੁਆਂਟਲ ਦੇ ਹਿਸਾਬ ਨਾਲ ਕਣਕ ਖਰੀਦੀ ਜਾਣੀ ਹੈ ਤੇ ਅੱਗੇ ਪੰਦਰਾਂ ਸੌ, ਅਠਾਰਾਂ ਸੌ, ਜਿਵੇਂ ਜਿਵੇਂ ਮੰਗ ਵਧਣੀ ਹੈ ਉੱਨੀ ਸੌ, ਪੱਚੀ ਸੌ, ਇਸ ਹਿਸਾਬ ਦੇ ਨਾਲ ਫੀ ਕੁਆਂਟਲ ਵੇਚੀ ਜਾਣੀ ਹੈ। ਯਾਨੀ ਕਿ ਇਹ ਖਦਸ਼ਾ ਇਹ ਕੰਧ ਤੇ ਲਿਖੀ ਹੋਈ ਚੀਜ਼ ਹੈ। ਜੇ ਕੋਈ ਕਹੇ ਕਿ ਨਹੀਂ ਜੀ ਇੱਦਾਂ ਨਹੀਂ ਹੋ ਸਕਦਾ, ਇਹਦੇ ਨਾਲ ਕਿਸਾਨ ਕਿਸਾਨਾਂ ਨੂੰ ਫਾਇਦਾ ਤਾਂ ਤਾਂ ਹੈ ਨਾ ਕਿ ਜੇ ਕਿਸਾਨ ਆਪਣੀ ਫਸਲ ਦਾ ਭਾਅ ਤੈਅ ਕਰ ਕਰਨਾ ਤਾਂ ਫਿਰ ਵੀ ਪੂੰਜੀਪਤੀ ਨੇ ਹੈ, ਤਾਂ ਕਿਸਾਨਾਂ ਨੂੰ ਫਾਇਦਾ ਤਾਂ ਇਹਦੇ ਨਾਲ ਕੋਈ ਨਹੀਂ ਹੋਣਾ। ਕਿਸਾਨਾਂ ਨੂੰ ਤਦੇ ਫਾਇਦਾ ਹੈ, ਕਿਸਾਨਾਂ ਨੂੰ ਨਹੀਂ ਸਮੁੱਚਤਾ ਨੂੰ, ਸਾਰੇ ਲੋਕਾਂ ਨੂੰ ਫਾਇਦਾ ਹੈ ਕਿ ਸਰਕਾਰ ਸਰਕਾਰੀ ਰੇਟ ਤੇ ਖਰੀਦ ਕਰੇ ਤੇ ਸਰਕਾਰੀ ਰੇਟ ਤੇ ਅੱਗੇ ਵੇਚੇ, ਤਾਂ ਜੋ ਗਰੀਬ ਤੱਕ ਵੀ ਅਨਾਜ ਪਹੁੰਚ ਸਕੇ, ਅਮੀਰ ਤੱਕ ਵੀ ਪਹੁੰਚ ਸਕੇ। ਇਹ ਤਦ ਹੀ ਸੰਭਵ ਹੈ ਜੇ ਕੇਂਦਰ ਸਰਕਾਰ ਖੇਤੀ ਕਾਨੂੰਨਾਂ ਨੂੰ ਟੇਢੇ ਰੂਪ 'ਚ ਬਾਂਹ ਮਰੋੜ ਕੇ ਵਾਪਸ ਲਿਆਉਣ ਦੀਆਂ ਕੋਸ਼ਿਸ਼ਾਂ ਕਰ ਰਹੀ ਹੈ, ਤਾਂ ਫਿਰ ਪੰਜਾਬ ਵਾਲਿਓ ਤਗੜੇ ਹੋ ਜਾਓ, ਇੱਕ ਵਾਰ ਫਿਰ ਹੱਲਾ ਬੋਲਣ ਦੀ ਤਿਆਰੀ ਕਰਨੀ ਪੈਣੀ ਹੈ। ਨਹੀਂ ਤਾਂ ਫਿਰ ਤੁਹਾਡੀਆਂ ਨਸਲਾਂ ਵੀ ਪਛਤਾਉਣਗੀਆਂ, ਫਸਲਾਂ ਤਾਂ ਤੁਹਾਡੀਆਂ ਬਰਬਾਦ ਹੋਣੀਆਂ ਹੀ ਹੋਣੀਆਂ ਨੇ। ਪੰਜਾਬ ਦੀ ਆਰਥਿਕਤਾ, ਪੰਜਾਬ ਦੇ ਲੋਕਾਂ ਦਾ ਰਹਿਣ ਸਹਿਣ ਕਿਸਾਨੀ ਦੇ ਉੱਤੇ ਨਿਰਭਰ ਹੈ। ਕਿਸਾਨੀ ਵੱਡੇ ਪੱਧਰ ਤੇ ਪੰਜਾਬ ਦੇ ਅੰਦਰ ਲੋਕਾਂ ਨੂੰ, ਲੋਕਾਂ ਦੇ ਨਾਲ ਜੁੜੇ ਹੋਏ ਰੋਜ਼ਗਾਰਾਂ ਨੂੰ ਪੈਦਾ ਕਰਦੀ ਹੈ, ਚਾਹੇ ਉਹ ਖੇਤ ਮਜ਼ਦੂਰ ਦੇ ਰੂਪ 'ਚ ਹੋਵੇ, ਚਾਹੇ ਮੰਡੀ 'ਚ ਬੈਠੇ ਆੜ੍ਹਤੀਏ ਦੇ ਰੂਪ 'ਚ ਹੋਵੇ, ਚਾਹੇ ਮੰਡੀ 'ਚ ਆਉਂਦੇ ਪੱਲੇਦਾਰ ਦੇ ਰੂਪ 'ਚ ਹੋਵੇ। ਬਹੁਤ ਵੱਡੇ ਪੱਧਰ ਤੇ ਕਿਸਾਨੀ ਬਹੁਤ ਸਾਰੇ ਰੋਜ਼ਗਾਰ ਪੈਦਾ ਕਰਦੀ ਹੈ ਤੇ ਉਹ 'ਚੋਂ ਕਮਾਉਂਦੀ ਬਹੁਤ ਘੱਟ ਹੈ। ਇਹੀ ਕਾਰਨ ਹੈ ਕਿ ਤੁਸੀਂ ਸਾਨੂੰ ਇਹ ਚੀਜ਼ ਸਮਝਣੀ ਪੈਣੀ ਹੈ, ਵੱਡੇ ਸੰਘਰਸ਼ਾਂ ਦੀ ਜਿਹੜਾ ਬਿਗਲ ਆ ਉਹ ਵੱਜ ਸਕਦਾ ਹੈ ਪਹਿਲਾਂ ਦੀ ਤਰ੍ਹਾਂ। ਇੱਕ ਵਾਰ ਫਿਰ ਕੇਂਦਰ ਸਰਕਾਰ ਨੂੰ ਜਿਹੜਾ ਉਹ ਦਿਖਾਉਣਾ ਪੈਣਾ ਹੈ ਕਿ ਕਿਸ ਤਰ੍ਹਾਂ ਨਾਲ ਪੰਜਾਬ ਨਾਲ ਮੱਥਾ ਚਾਹੇ ਤੁਸੀਂ ਸਿੱਧਾ ਲਾ ਲਓ ਚਾਹੇ ਪੁੱਠਾ ਲਾ ਲਓ, ਅਗਵਾਈ ਇਹਦੀ ਪੰਜਾਬ ਨੂੰ ਹੀ ਕਰਨੀ ਪੈਣੀ ਹੈ। ਇਹ ਇੱਕ ਲਿਖੀ ਹੋਈ ਗੱਲ ਹੈ ਕਿ ਇਸ ਸਾਰੇ ਦੇ ਖਿਲਾਫ ਪੰਜਾਬ ਹੀ ਖੜਾ ਹੋ ਸਕਦਾ ਹੈ। ਬਾਕੀ ਸੂਬੇ ਤਾਂ ਪਹਿਲਾਂ ਹੀ ਇਸ ਦੇ ਉੱਤੇ ਜਿਹੜਾ ਉਸ ਤੇ ਹੱਥ ਸਿੱਟ ਚੁੱਕੇ ਨੇਗੇ। ਜੇ ਤੁਸੀਂ ਦੇਖ ਲਓ ਕਿ ਐਮ ਐਸ ਪੀ ਨੂੰ ਲੈ ਕੇ ਬਿਹਾਰ ਦਾ ਕੀ ਹਾਲ ਹੈ, ਯੂਪੀ ਦਾ ਕੀ ਹਾਲ ਹੈ, ਬਾਕੀ ਸਾਰੇ ਥਾਵਾਂ ਦਾ ਕੀ ਹਾਲ ਹੈ। ਇਹਦੀ ਇਹਦੀ ਲੜਾਈ ਹੈ ਜਿਹੜੀ ਉਹ ਪੰਜਾਬ, ਹਰਿਆਣੇ ਦਾ ਕਿਸਾਨ ਜਾਂ ਪੱਛਮੀ ਯੂਪੀ ਦਾ ਕਿਸਾਨ ਹੀ ਤਕੜਾ ਹੋ ਕੇ ਲੜ ਸਕਦਾ, ਬਾਕੀ ਦਾ ਸਹਿਯੋਗ ਕਰ ਸਕਦੇ ਜਿੰਨਾ ਉਹਨਾਂ ਤੋਂ ਤਿਲ ਫੁੱਲ ਹੋਇਆ। ਪਰ ਇੱਕ ਗੱਲ ਕੰਧ ਤੇ ਲਿਖੀ ਹੈ ਕਿ ਸੰਘਰਸ਼ ਵੱਡਾ ਵਿੱਢਣਾ ਪੈਣਾ।